ਤਿੰਨ ਗੋਲੀਆਂ ਮੇਰੇ ਘਰ ਵਾਲੇ ਦੇ ਮਾਰੀਆਂ, ਇੱਕ ਮੇਰੀ ਲੱਤ 'ਚ ਮਾਰੀ, ਇੱਕ ਸੱਸ ਦੇ ਮਾਰੀ ਆ।
ਸੱਸ ਦੇ, ਸਾਰਿਆਂ ਦੇ ਗੋਲੀਆਂ ਮਾਰਤੀਆਂ?
ਸਾਰਿਆਂ ਦੇ।
ਘਰ ਵਾਲੇ ਦੇ ਕਿੱਥੇ ਗੋਲੀ ਵੱਜੀ ਸੀ?
ਛਾਤੀ ਤੇ ਮਾਰ ਦਿੱਤੀਆਂ ਤਿੰਨ, ਉਹ ਤੇ ਹੈ ਹੀ ਨਹੀਂ ਆ।
ਕੀ ਆ, ਮੌਤ ਹੋ ਗਈ ਉਹਨਾਂ ਦੀ?
ਉਹਦੀ ਮੌਤ ਹੋ ਗਈ, ਡੈਥ ਹੋ ਗਈ।
ਡੈਥ ਹੋ ਗਈ ਆ?
ਡੈਥ ਹੋ ਗਈ, ਉੱਥੇ ਹੋ ਗਈ ਸੀ।
ਭੈਣ ਜੀ, ਕਿੰਨੇ ਬੱਚੇ ਸੀ ਤੁਹਾਡੇ? ਕਿੰਨੇ ਬੱਚੇ ਨੇ?
ਦੋ ਬੇਟੀਆਂ, ਇੱਕ ਬੇਟਾ ਆ।
ਹੂੰ।
ਉਹ ਵਿਚਾਰੇ ਇਕੱਲੇ ਆ।
ਇੰਨੀ ਕਾਹਦੀ ਗੱਲ ਹੋ ਗਈ ਕਿ ਗੋਲੀਆਂ ਚਲਾਤੀਆਂ ਤੁਹਾਡੇ ਸਹੁਰੇ ਨੇ? ਇੰਨਾ ਵੱਡਾ ਕੀ ਸੀ ਮਸਲਾ ਤੁਹਾਡਾ?
ਕੋਈ ਮਸਲਾ ਨਹੀਂ।
ਹੂੰ। ਕੋਰਟ ਦੇ ਵਿੱਚ ਵੀ ਕੇਸ ਚੱਲਦਾ ਪਿਆ ਸੀ?
ਪੰਜ ਕੋਰਟ 'ਚ ਕੇਸ।
ਅੱਜ ਅੱਜ ਜਿਹੜੇ ਮਸਲੇ ਦੇ ਵਿੱਚ ਤੁਸੀਂ ਆਏ ਸੀ?
ਅੱਜ ਉਹਨਾਂ ਨੇ ਕੁੱਟਿਆ ਮੇਰੀ ਸੱਸ ਨੂੰ।
ਦੁਬਾਰਾ, ਮਤਲਬ ਦੂਸਰੀ ਕੰਪਲੇਂਟ ਦੇਣ ਆਏ ਸੀ?
ਹਾਂ, ਦੂਸਰੀ ਕੰਪਲੇਂਟ ਦਿੱਤੀ।
ਹੂੰ।
ਵੀ ਖਰਚਾ ਦੇ, ਖਰਚਾ ਨਹੀਂ ਹੈਗਾ, ਖਰਚਾ ਨਹੀਂ। ਸੱਸ ਮੈਨੂੰ ਅਟੈਕ ਹੋਇਆ ਸੀ।
ਹੂੰ। ਭੈਣ ਜੀ, ਕਿੰਨੀ ਦੇਰ ਤੋਂ ਵੱਖ ਰਹਿੰਦਾ ਪਿਆ ਸੀ ਤੁਹਾਡਾ ਸਹੁਰਾ?
ਛੋਟਿਆਂ ਹੁੰਦਿਆਂ ਨੂੰ ਛੱਡ ਦਿੱਤਾ ਉਹਨਾਂ ਨੂੰ। ਅੱਠ ਸ਼ੁਰੂ ਤੋਂ।
ਮੈਂ ਸ਼ੁਰੂ ਤੋਂ ਛੱਡ ਦਿੱਤਾ ਸੀ? ਉਹਦਾ ਖਰਚਾ ਚੱਲਦਾ ਪਿਆ ਸੀ, ਖਰਚਾ ਦਿੰਦਾ ਸੀ?
ਖਰਚਾ ਨਹੀਂ, ਹਜ਼ਾਰ ਰੁਪਈਆ ਇੱਕ ਵਾਰ ਆਇਆ, ਇੱਕ ਹਜ਼ਾਰ ਰੁਪਈਆ ਤੇ ਵਿਚਾਰੇ ਰਹਿੰਦੀ।
ਹਾਂ।
ਆਪਣੀ ਕਮਾ ਕੇ ਖਾਧੀ ਤੇ ਆਪਣੀ ਕਮਾ ਕੇ ਉਹਨੇ ਆਪਣੇ ਬੱਚੇ ਪਾਲੇ।
ਭੈਣ ਜੀ, ਜਿੱਦਾਂ ਹੁਣ ਤੁਹਾਡੇ ਤੁਸੀਂ ਦੱਸਦੇ ਪਏ ਜੀ ਕਿ ਪਤੀ ਦੀ ਮੌਤ ਹੋ ਚੁੱਕੀ ਹੈ, ਹੁਣ ਕੀ ਇਨਸਾਫ ਦੀ ਮੰਗ ਕੀ ਕਰਦੇ ਹੋ ਤੁਸੀਂ? ਤੁਹਾਡਾ ਘਾਟਾ ਪੂਰਾ ਨਹੀਂ ਕਰ ਸਕਦਾ ਕੋਈ ਵੀ, ਪਰ ਮੰਗ ਤੇ ਕਰਦੇ ਹੋ ਇਨਸਾਫ ਦੀ ਪ੍ਰਸ਼ਾਸਨ ਤੋਂ?
ਮੇਰੇ
ਜਿਹੜੀ ਪਿਸਟਲ ਚਲਾਈ, ਉਹਦੀ ਲਾਇਸੈਂਸ ਸੀ ਕਿ ਲਾਇਸੈਂਸ ਤੋਂ ਬਗੈਰ ਸੀ ਜਿਹਦੇ ਤੇ ਗੋਲੀ?
ਮੈਨੂੰ ਨਹੀਂ ਪਤਾ ਇਹਨਾਂ, ਮੈਂ ਤਾਂ ਵਿਚਾਰੀ ਆਉਂਦੀ ਜਾਂਦੀ ਨਹੀਂ ਆ, ਮੈਂ ਤਾਂ ਅਨਪੜ੍ਹ ਵਾਲਾ ਸਾਹਿਬ।